ਆਏ ਲੱਗੇ ਰਿਪੇਅਰ ਕਰਨ ਅਸੀਂ, ਫੋਰਮੈਨ ਸਾਡੇ ਆਏ ਨੇ। ਉੱਨੀ ਮਾਡਲ ਘੱਟੇ ਨਾ ਜ਼ਿਆਦਾ ਭਰਿਆ ਆਪਣਾ ਹੈ ਤਾਂ ਲਿਸ਼ਕਦਾ ਤਾਂ ਹੈਗਾ ਉਹਦਾ ਵਿਚਾਰਾ।
ਲਾਉਣ ਵਾਲੇ ਕਿੱਥੋਂ ਦੇ ਬੰਦੇ?
ਲਾਉਣ ਵਾਲੇ ਗਿਆਨ ਹੀ ਬੰਦੇ ਵਾਲਾ।
ਬਲੇਡ ਕਿੱਦਾਂ ਹੀ ਇੱਕ ਪਾਸਾ ਚੱਲੂ ਕਿ ਨਹੀਂ?
ਨਹੀਂ, ਮੈਨੂੰ ਹੁਣ ਨਹੀਂ ਲੱਗਦਾ, ਖਤਮ ਹੋਏ।
ਬਸ ਹੋ ਗਈ।
ਜੀਤੇ ਨੂੰ ਵੀ ਲੈ ਤਾ ਕੁਲਵਿੰਦਰ ਨਾਲ ਟਰੈਕਟਰ।
ਜਾਲ
ਕਿੰਨੂੰ?
ਆਹੋ ਜੀ
ਜੀਤੇ ਨੂੰ ਸਦਾਈ ਨੂੰ।
ਨੂਰੋ ਵਾਲਾ ਵੀ।
ਆਹੋ, ਚਲੀ ਇਹਨੇ ਠੇਕੇ।
ਫਿੰਗਰਾਂ ਦਾ ਕੀ ਕਰਨ ਦੇ ਜੀ? ਨਵੀਆਂ ਸਾਰੀਆਂ ਹੀ। ਇਹਦੇ ਗੜੀ ਨੂੰ ਚੂਹੇ ਨਹੀਂ ਮਿਲਦੇ ਆ ਪੱਤਰੀਆਂ ਜੀਆਂ। ਮੈਂ ਹਿਸਾਬ ਲਾ ਬਣਵਾ ਲਏ
ਆ ਪਤਾ ਹੀ ਲੈ ਗਿਆ ਮੋੜਨੇ ਵੀ ਛੇਕ ਮਾਂ।
ਕਈਆਂ ਵਾਲੇ ਭਰਾ ਦੂਜੀਆਂ ਲਾ- ਲਾਤੇ ਚੂਹੇ ਜਿਹੜੇ
ਹੁਣ ਤਾਂ ਘਰ ਘਰ ਵੜਨਾ ਹੋ ਗਏ, ਹੁਣ ਖੜੇ ਕਰ।
ਆ। ਅਸੀਂ ਤਾਂ ਆਪੇ ਸਾਰਾ ਕੜਾਕਾ ਕੱਢੀ ਜਾਈਦਾ ਬਿਲਡਿੰਗ ਦਾ। ਆ ਪੈਪ ਜੀ ਵਾਲਾ ਬੜਾ ਪੰਗਾ, ਇਹ ਚ ਤੂੜੀ ਜੀ ਫਸ ਜਾਂਦੀ ਹੈ ਨਾ। ਨਾਲੇ ਇੱਕ ਵਾਰੀ ਤੇਲ ਲਾ ਲਾਂਗੇ ਮਾੜਾ ਮਾੜਾ,
ਆਹੋ,
ਸੋ ਖੋਲ ਕੇ ਸਾਰੇ ਇਹਨਾਂ ਤੇਲ
ਡੀਜ਼ਲ ਚ ਸੁੱਟ ਦਈਏ ਸਾਰੇ। ਚਲੋ
ਚਲੋ ਚਲੋ।
ਚੱਲ ਘੁਮਾ ਦੇ। ਚੱਲ।
ਇੱਕ ਸਾਈਡ ਨੂੰ ਕੱਢੋ ਆ, ਫੜੀ ਨਾਲ ਇਹਨਾਂ
ਆਣ ਸੁੱਖ ਆਣੂ ਆਉਂਦੇ ਸੁੱਖਾਂ ਨੂੰ ਆਹ ਇੱਥੇ ਤਾਂ ਆ ਜਾ।
ਹੈਂ, ਚੱਲ
ਇੱਥੇ ਥੱਲੇ ਆਈ ਨਾਲ ਇਹਦੇ।
ਲੱਗ ਲੱਗ ਏ, ਧਿਆਨ ਨਾਲ।
ਛੱਡ।
ਐ ਚਾਲੀਆਂ ਵਾਲਾ ਪਾਇਆ ਪਹਿਲਾਂ, ਚੌਂਤੀਆਂ ਵਾਲਾ, ਉਹ ਡੱਕੇ ਬੜੇ ਮਾਰਦਾ ਸੀ। ਇਹ ਪਾਸਾ ਮੁੱਦਾ ਮਾਰੀ, ਮੁੱਦਾ ਕਰ ਇਹਨੂੰ ਦੂਜਾ ਪਾਸਾ।
ਆ ਇੱਕੋ ਥਾਂ ਚੜਿਆ ਥੋੜਾ ਜਿਹਾ, ਬਾਕੀ ਸੈੱਟ ਹੀ ਸਾਰਾ।
ਆਹ ਵੇਖ ਦੋਵਾਂ ਦੇ
ਇਹਨੂੰ ਲਾ ਕਰ ਦੇਣਾ ਸਿੱਧਾ ਸਿੱਧਾ ਕਰਕੇ
ਸਰੀ ਨਾ ਹੋਏ ਨੇ ਸਿੱਧੇ।
ਕਣੀ ਨੇ ਕਰਕੇ ਟੋਚ ਲਾ ਦਾਂਗੇ
ਸਾਈਡ ਘੁਮਾ ਦਿੰਦੇ, ਪੜਾ ਉਰਲੇ ਪਾਸੇ ਲਾ ਲਓ ਨਾ।
ਚੱਲ ਜਾਣਾ, ਨਾਲੇ ਪੜਾ ਦੂਜੇ ਪਾਸੇ ਕੱਸ ਦਈਏ ਜਾਣਾ।
ਨਹੀਂ, ਅੱਗੇ ਕੀਤਾ ਸੀ ਕਿਤੇ?
ਆਹੋ, ਅੱਗੇ ਉਹ ਉਧਰੋਂ ਨਵਾਂ ਚੱਲਣਾ ਹੁਣ ਦੁਬਾਰੇ।
ਆ ਦੋਵੇਂ ਸਾਈਡਾਂ ਚੱਲ ਜਾਂਦੀਆਂ।
ਨਹੀਂ, ਕਈ ਅਹ, ਗੁਰਮੀਤ ਵਾਲੇ ਬੰਨੇ ਨਹੀਂ ਚੱਲਦਾ।
ਨਹੀਂ, ਇਹਦੇ ਕੋ ਕੰਨ ਜਿਹਾ ਲੱਗਾ ਵੇ, ਨਹੀਂ ਲੱਗਾ।
ਹੈ ਇਹ?
ਇਹਦੇ ਦੋਵੇਂ ਸਾਈਡਾਂ ਚੱਲ
ਗੁਰਮੀਤ ਵਾਲਾ ਰੀਪਰ ਨਹੀਂ ਆ, ਉਹ ਨਹੀਂ ਪੁੱਠਾ ਚੱਲਦਾ।
ਆਹੋ, ਕਿਉਂ?
ਨਹੀਂ ਨਹੀਂ, ਇਹਦੇ ਚੱਲ ਜਾਂਦੀਆਂ ਦੋਵੇਂ ਸਾਈਡਾਂ, ਅਸੀਂ ਆਏ ਸਾਲ ਚਲਾਉਂਦੇ ਉਹ।
ਇਹਦਾ ਦੋਵੇਂ ਪਾਸੇ ਇਹਦੇ
ਪੜਾ ਹੀ ਆ, ਪੜੇ ਦੇ ਨਾਲ ਹੀ ਉਹ ਚੀਜ਼ ਕੱਸੀ ਆ ਨਾ।
ਆਹ
ਪੜੇ ਆ, ਉਹ ਪੜਾ ਖੋਲ ਕੇ ਇੱਧਰ ਕਰ ਦੇਣਾ।
ਪੜਾ ਇੱਧਰ ਲੈ ਜਾਣਾ ਬਸ।
ਹਾਂ,
ਆਹ ਇੱਧਰ ਛੇ ਵਜੇ।
ਆਹ ਵੇ ਇੱਧਰ ਵੀ ਟਿਬਰੀਆਂ ਲੱਗੀਆਂ, ਏਦਾਂ ਹੀ ਦੂਜੇ ਪਾਸੇ
ਉਹ ਉਹਦੇ ਨਹੀਂ ਚੱਲਦਾ, ਗੱਡੀ ਨਿਕਲਦਾ
ਨਹੀਂ, ਇਹਦਾ ਚੱਲ ਜਾਂਦੀ।
ਇਹ ਚੱਲ ਜਾਂਦਾ।
ਉਹ ਉਹਨਾਂ ਦੇ ਨਹੀਂ ਚੱਲਦੇ ਰਾਜੇ ਉਹਨਾਂ ਦੇ।
ਉਹਦੇ ਨਹੀਂ ਚੱਲਦੇ ਪੁੱਠਾ ਚੱਲਦਾ।
ਨਹੀਂ, ਇਹਦੀਆਂ ਦੋਵੇਂ ਸਾਈਡਾਂ।
ਆਹੀ ਗੜੀ ਜਾਲੀ ਪਾਟੀ ਥੱਲੇ ਨਾ।
ਹੂੰ
ਹੂੰ।
ਉਹ ਪਾਟੀ ਜਿਹੜੀ ਇਹ ਤੋਂ ਸਾਰੀ ਲਾਈ ਹੈ ਕਿ ਇਹਨਾਂ ਪੱਚ ਜਿਹਾ ਹੀ ਲਾਉਣਾ ਇਹਦਾ ਜਾਲੀ ਦਾ?
ਹੈਂ,
ਵੇਖ ਪੱਟ ਲਾਉਣੇ, ਪੱਟ ਲਾ ਲੈਂਦੇ ਆ।
ਪਾਚੀ ਭਰ ਦਿੰਨੇ ਆ ਸਾਰੇ ਦੀ ਲੋੜ ਹੀ ਨਹੀਂ ਪਾਚੀ।
ਹੂੰ।
ਹੁਣ ਧੋਣਾ ਕਿ ਕੀ ਕਰਨਾ ਪਹਿਲਾਂ?
ਧੋ ਦਈਏ ਮੇਰਾ ਦਾ
ਕੋਈ ਗਲੀਸ ਮਾਰਨੀ
ਲੈ ਤਾਰ ਜੀ ਫੜਾ ਓਏ।
ਯਾਰ, ਉੱਥੇ ਤਾਰ ਵੀ ਆਪਾਂ ਮਾਰ ਦਈਏ, ਚੱਕਰ ਕੋਈ ਨਹੀਂ। ਆਹ ਜਿੱਥੋਂ ਪਾਟੀ ਜਾਲੀ
ਕੱਢਣਾ ਵੀ ਪੈਣਾ ਫਿਰ ਉਹ।
ਵਿੱਚ ਬਹਿ ਕੇ ਨਹੀਂ ਹੁੰਦਾ ਕੰਮ?
ਵਿੱਚ ਬਹਿ ਕੇ ਹੋ ਜਾਊਗਾ, ਜੇ ਕੱਢਣਾ ਕੱਢ ਦਿੰਨੇ ਆ। ਦੱਸੋ ਤੁਸੀਂ ਦੱਸੋ।
ਨਹੀਂ, ਉਹਨੂੰ ਕੱਢਣਾ ਉਹ ਬੜਾ ਸਿਆਪਾ ਹੀ ਕੱਢਣ ਦਾ ਉਹਦਾ।
ਹੂੰ।
ਕੱਢਣ ਦਾ ਪੰਗੇ ਨਾਲ ਮੈਂ ਨਾ ਉੱਥੇ ਤਾਰ ਮਾਰ ਦਈਏ ਜਾਲ ਵਾਲੀ ਉਹਨੇ ਥਾਂ ਤੇ।
ਤਾਰ ਤਾਂ ਵੱਜ ਜੂਗੀ।
ਟੁੱਚ ਨਾ ਲਾ ਦੀ, ਟੁੱਚ ਨਹੀਂ ਖਲੋਣੇ ਨਾ ਇੱਥੇ।
ਟੋਚ ਟੱਚ ਨਹੀਂ ਹੋਣੀ, ਟੋਚ ਪਰੇ ਹੀ ਉੱਥੋਂ ਕੋਈ ਮੋਰੇ ਹੋ ਜਾਣਾ।
ਨਹੀਂ ਨਹੀਂ, ਟੋਚ ਨਹੀਂ ਖਲਾਉਣਾ ਵੀਰ ਤਾਂ ਜਾਲੀ ਜੀ।
ਤੇ ਇੱਕ ਇਹਦੀ ਰੀਲ ਖੋਲ ਗਏ ਹੁਣ। ਬੈਲਟ ਲਾਓ।
ਚੱਲ ਆ ਲਾ ਦਈਏ ਤੂੰ ਤਾਂ ਦੋਵੇਂ ਹੀ ਆ ਤੇ ਇੱਧਰ ਇਹੋ ਹੀ ਆ ਨਾ। ਬਸ ਆ ਉਰਲੇ ਇੱਧਰ ਹੀ।
ਵਿੱਚ ਹੀ ਬੜੀ
ਨਹੀਂ ਆ ਯਾਰ, ਇੱਥੇ ਵੀ ਛਾਨਣਾ ਕੱਸਿਆ
ਪੜੇ ਹੀ ਆ, ਪੜਿਆ ਨਾ ਬੋਲਣਾ।
ਆਹੋ,
ਆ। ਇਧਰੋਂ ਜੁਗਾੜ ਜਿਹਾ ਵੀ ਖੋਲਣਾ ਇੱਕ, ਆ ਅੱਗੋਂ ਵੀ ਖੋਲਣੇ ਪੜੇ, ਫਿਰ ਨਿਕਲਦਾ ਨਹੀਂ ਸਾਲਾ, ਉਹ ਉੱਥੇ ਅੜ ਜਾਂਦਾ। ਅਸੀਂ ਇੱਕ ਸਾਲ ਵੇਖਿਆ ਸੀ ਕੱਢਣ ਦੀ,
ਆਹ ਖੋਲਣਾ ਪੈਣਾ, ਆਹ ਹੀ ਆਹ ਹੀ ਖੋਲ ਲਾਉਣਾ ਪੈਣੀ ਆ।
ਟੇਢਾ ਕਰਕੇ ਕੱਢਣਾ ਪੈਣਾ, ਆਹ ਕੱਢਣਾ ਪੈਣਾ ਬਾਹਰ।
ਪਹਿਲਾਂ ਅੱਠ ਲੜਾ ਵੀ ਲਾਉਣਾ ਪੈਣਾ ਨਾ।
ਆਹ
ਰਹਿਣ ਦੀ ਇਹਨੂੰ ਵਿੱਚੇ ਕਰ ਦਿੰਨੇ ਇਹਦਾ।
ਇਹ ਰਹਿਣ ਦੋ ਯਾਰ,
ਉਹ ਛੋਟਾ ਹੀ ਕੰਮ ਆ।
ਉਹ ਜਾਲੀ ਲੈ ਆਏ।
ਉਹ ਤੇ ਖਲੋ ਕੇ ਯਾਰ ਵੱਜ ਜੂਗਾ।
ਫੜ ਗਲੀਸ ਗਨ ਵੱਡੀ ਫੜ ਲਾ।
ਸੁੱਖ ਆਹ ਤਾਰ ਜੀ ਬਣਾਈ ਆ ਦੂਜੀ ਕੱਢੀ ਦੇ
ਕੀ?
ਆ ਬਲੇਡ ਦੋ ਵਿੱਚ ਉੱਤੇ ਦੇ ਗੇੜਾ ਪਾਇਆ ਤਾਂ ਚੜਨਗੇ। ਇੱਥੇ ਤਾਰ ਜੀ ਤੈਨੂੰ ਫੜੀ।
ਆਓ ਯਾਰ ਭਾਈ, ਇਹ ਕਿਹੜਾ ਕਿਹੜਾ ਗੇਅਰ ਪਰੇ ਅੰਮੀ ਲੱਤ ਕਰ ਏਦਾਂ ਵਾਲਾ ਕਲੱਚ। ਇਹਦੀ ਵੀ ਲਾ ਦੇਣੀ ਚਾਹੀਦੀ। ਆਵਾਜ਼ ਆਉਂਦੀ ਕਿਤੇ ਰੀਪਰ ਦੀ? ਆਹ ਬੈਰਿੰਗ ਜਿਹੜਾ ਇਹ ਢਿੱਲਾ ਹੀ, ਇਹਦਾ ਚੈੱਕ ਕਰ ਲਈਏ ਖੋਲ ਕੇ। ਥੋੜੀ ਪਹਿਲਾਂ ਦੀ ਪੁੱਲੀ ਪੁੱਟਣ ਦੇ ਪੁੱਲੀ ਉਦਾਂ ਹੀ ਬਾਹਰ ਆਏ ਏਦਾਂ ਹੀ।
ਹੁਣ ਬੈਰਿੰਗ
ਫੜ ਚਬੀ ਦਾ
ਵਰਨਾ ਫਿਰ ਇੱਥੇ ਰੱਖਿਆ
ਆਵੇ ਆ ਜਾਂਦੀ ਸਾਰੀ ਅੰਦਰ ਟਿਬਰੀਆਂ ਵੈਲਡਿੰਗ ਹੋਣੀਆਂ ਨਾ।
ਅੰਦਰ ਕਿੱਥੇ ਹੱਥ ਪੈਣਾ।
ਐਲਕੀਆਂ ਵੀ ਲੱਗਣਗੀਆਂ ਇਹਨੂੰ।
ਦਸ ਲੈ ਵੇ ਡੱਬੀ ਰੱਖ।
ਗਾੜੀ ਨਾ ਬੈਰਿੰਗ ਨਿਕਲਿਆ ਹੀ ਨਹੀਂ, ਫਿਰ ਹੁਣ ਵੱਢ ਕੇ ਲਾਉਣ ਲੱਗੇ। ਬੈਰਿੰਗ ਟੁੱਟਾ ਇਹ, ਕੋਨਾ ਵੱਢ ਕੇ ਲਾਉਣ ਲੱਗੇ ਆ। ਸਾਡਾ ਫੋਰਮੈਨ ਲੱਗਾ, ਸਾਡਾ ਰੀਪਰ ਫੋਰਮੈਨ ਹੈ। ਆਓ ਗਈ ਤੇ ਵੱਢਤੀ। ਲਿਆਓ ਇਹਨਾਂ। ਕਿੰਨਾ ਨੰਬਰ ਹੈ? ਦਸ ਨੰਬਰ। ਸਾਲਾ ਮੈਂ ਸਾਲਾ ਸੀ ਮਾਰੀ ਆਵੇ ਹੁੰਦੇ ਨਾ ਹਿੱਲਦੀ।
ਉਹ ਆਇਆ
ਇਹ ਭੋਲਾ ਟਾਕਾ।
ਨਾ ਤੁਰ ਪੈਣੇ ਹਾਂ
ਹੁਣ ਤੋਰਾਂ ਤੁਰ ਆਉਣਾ।
ਤੇ ਲੈ ਕੋਈ ਚੈਨਾ ਦਾ ਲਵਾਇਆ ਇੱਕ ਤਾਂ ਐਵੇਂ ਨਿਕਲ ਜਾਣਾ।
ਉਹ ਤੁਰ ਪਿਆ ਈ।
ਸੁੱਕਾ ਪੇਸ਼ ਕਰ ਦੇ।
ਧੋਤਾ ਜੀ ਜਗਤਜੀਤ। ਗੱਡੀ, ਟਰੈਕਟਰ ਸਾਰਾ ਕੁਝ ਹੀ ਮਾਰ ਮਾਰ ਕੇ ਧੋਤਾ। ਬਾਥਰੂਮ ਧੋਤੇ ਫੋਰਮੈਨਾਂ ਦੇ। ਫੋਰਮੈਨ ਜਿਹੜੀ ਗੰਦ ਹੀ ਬੜਾ ਪਾ ਕੇ ਜਾਂਦੇ ਆ ਤੇ ਜਾਣ ਲੱਗੇ। ਗੱਡੀ ਨੂੰ ਨੀ ਸ਼ੈਂਪੂ ਮਾਰਿਆ ਹੈ? ਗੱਡੀ ਨੂੰ ਸ਼ੈਂਪੂ ਮਾਰ। ਜਗਤਜੀਤ ਧੋਂਦੇ, ਜਗਤਜੀਤ ਉਹਨਾਂ ਨੇ ਕੱਢਤੇ ਵੱਟ ਨਾਲੇ ਥਾਂ ਦੇ ਆ। ਪਲੇਟਾਂ ਵੇਖੋ ਗੱਡੀਆਂ ਦੀਆਂ ਕੱਢਤੀਆਂ। ਨਾਲੇ ਰੀਪਰ ਧੁੱਪ ਗਿਆ ਬਹਾਨੇ ਨਾਲ, ਨਾਲੇ ਟਰੈਕਟਰ ਧੁੱਪ ਗਿਆ, ਨਾਲੇ ਗੱਡੀ ਧੁੱਪ ਗਈ, ਨਾਲੇ ਮਹਿੰਦਰਾ ਧੁੱਪ ਗਿਆ। ਸਾਰੀਆਂ ਚੀਜ਼ਾਂ ਧੋਤੀਆਂ, ਨਾਲੇ ਮੋਟਰਸਾਈਕਲ ਧੋਤੇ ਆ। ਹੁਣ ਪ੍ਰੈਸ਼ਰ ਲਿਆਉਂਦੇ ਆ ਐਰਕਾਂ। ਬਾਬਾ ਸੁੱਖ ਰੱਖੇ, ਸੀਜ਼ਨ ਵਧੀਆ ਲੱਗ ਗਿਆ ਨਾ, ਪ੍ਰੈਸ਼ਰ ਲਿਆਉਣਾ ਵੱਡਾ ਹੀ ਵੱਡਾ ਹੀ ਪ੍ਰੈਸ਼ਰ ਲਿਆਉਣਾ। ਜੇ ਬਾਬਾ ਸੁੱਖ ਰੱਖੇ, ਸੀਜ਼ਨ ਵੱਡਾ ਯਾਰ ਵਧੀਆ ਲੱਗ ਗਿਆ ਨਾ, ਪ੍ਰੈਸ਼ਰ ਹੀ ਲੈ ਆਉਣਾ। ਪਰ ਗੰਦ ਕੱਢਿਆ ਕਰਨਾ ਗੱਡੀ ਨਾਲ, ਵਿੱਥਾਂ ਚੋਂ ਵੀ ਗੱਡੀ ਨਾਲ ਪ੍ਰੈਸ਼ਰ ਮਾਰ ਮਾਰ, ਵਿੱਥਾਂ ਚੋਂ ਪ੍ਰੈਸ਼ਰ ਮਾਰ ਮਾਰ ਕੱਢਿਆ ਕਰਨੇ ਯਾਰ। ਆ ਕਰਿਓ ਟਰੈਕਟਰ ਪਿੱਛੇ ਵੀਰ ਜੀ, ਟਰੈਕਟਰ ਆ ਟਰੈਕਟਰ ਪਿੱਛੇ ਕਰਿਓ। ਨਾਲ ਹੀ ਹੱਥੋਂ ਬੜੀ ਛੁੱਟਦੀ, ਪਤਾ ਨਹੀਂ ਕਿੱਦਾਂ ਘੁੰਮਦੀ ਸਾਲੀ। ਕਰ ਇਹਨੂੰ ਪਿੱਛੇ।
ਅੱਠ ਸੌ ਪਚਵੰਜਾ ਨਵੀਂ ਬੈਟਰੀ ਰਖਾਈ ਮਾਝੇ ਵਾਲੇ, ਇਹ ਮਾਰਦਾ ਬੜਕ ਗਈ ਹੁਣ। ਇਹ ਆਪਣਾ ਵੱਡਾ ਵੀਰ ਆ, ਇਹਦੇ ਸਿਰ ਤੇ ਹੀ ਸਲਾਮਾਂ ਆ। ਜਿੰਨਾ ਨਜ਼ਾਰਾ ਮੈਨੂੰ ਆਹ ਦਵਾਉਂਦਾ ਨਾ ਵੱਡਾ ਵੀਰ ਕੋਈ ਛੱਡ ਹੀ ਆ, ਜਿੱਥੇ ਜਾਣਾ ਮੈਂ ਇਹਦੇ ਸਿਰ ਤੇ ਜਾਣਾ। ਪੈਸੇ ਧੇਲੇ ਦੀ ਥੋਰ ਨਹੀਂ ਆਉਂਦਾ ਨਾ ਮੈਨੂੰ, ਭਾਵੇਂ ਹੋਣ ਨਾ ਹੋਣ, ਇਹਨੇ ਪੈਸੇ ਲੈ ਕੇ ਦੇਣੇ ਕਿਤੇ ਨਾ ਕਿਤੇ। ਅੱਗੋਂ ਆ ਮਹਿੰਦਰਾ ਆਪਣਾ ਵੇਖ ਲਓ, ਗੰਨ ਵੱਡੀ ਰੱਖੀ ਆ। ਚਲੋ ਓਕੇ ਬਾਏ, ਟਾਟਾ।